ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਮੋਮ ਔਨ ਕਲਾਊਡ 9 ਤੇ। ਤੁਸੀਂ ਨਵੇਂ-ਨਵੇਂ ਮੰਮੀ ਪਾਪਾ ਬਣੇ ਹੋ ਜਾਂ ਫਿਰ ਬਣਨ ਜਾ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਮੈਂ ਕੁਝ ਐਸੇ ਟਿਪਸ ਸ਼ੇਅਰ ਕਰਨ ਜਾ ਰਹੀ ਹਾਂ ਜਿਹੜੇ ਕਿ ਤੁਹਾਡੇ ਇਨੀਸ਼ੀਅਲ ਪੇਰੈਂਟਿੰਗ ਜਰਨੀ ਦੇ ਵਿੱਚ ਤੁਹਾਡੇ ਲਈ ਬਹੁਤ ਹੈਲਪਫੁਲ ਹੋਣਗੇ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਬੱਚਾ ਬਾਰ-ਬਾਰ ਰੋ ਰਿਹਾ ਹੈ, ਇਹਦਾ ਇਹ ਮਤਲਬ ਨਹੀਂ ਹੈ ਕਿ ਉਹਨੂੰ ਹਰ ਵਾਰ ਦੁੱਧ ਹੀ ਚਾਹੀਦਾ ਹੈ। ਤੁਸੀਂ ਅੱਛੀ ਤਰ੍ਹਾਂ ਬੇਬੀ ਨੂੰ ਚੈੱਕ ਕਰੋ, ਮੇਬੀ ਉਹ ਡਾਇਪਰ ਪ੍ਰੋਬਲਮ ਹੋਏਗੀ ਜਾਂ ਮੇਬੀ ਉਹਨੂੰ ਠੰਡ ਲੱਗ ਰਹੀ ਹੋਏਗੀ, ਮੇਬੀ ਉਹਨੂੰ ਗਰਮੀ ਲੱਗ ਰਹੀ ਹੋਏਗੀ। ਸਮ ਟਾਈਮ ਕੀ ਹੁੰਦਾ ਕਿ ਬੱਚਿਆਂ ਨੂੰ ਨੀਂਦ ਆ ਰਹੀ ਹੁੰਦੀ ਹੈ ਜਾਂ ਫਿਰ ਉਹ ਓਵਰ ਟਾਇਰਡ ਹੋ ਜਾਂਦੇ ਨੇ। ਇਹ ਸਾਰੇ ਰੀਜ਼ਨਸ ਤੁਹਾਨੂੰ ਫਾਈਂਡ ਕਰਨੇ ਆਉਣੇ ਚਾਹੀਦੇ ਨੇ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਬੱਚੇ ਦੇ ਰੋਣ ਦਾ ਮੇਨ ਰੀਜ਼ਨ ਕੀ ਹੈ। ਹਰ ਵਾਰੀ ਉਹਨੂੰ ਫੀਡ ਕਰਵਾਉਣਾ ਇੱਕ ਸੋਲਿਊਸ਼ਨ ਨਹੀਂ ਮੰਨਿਆ ਜਾਂਦਾ। ਦੂਜੀ ਗੱਲ ਕਰਦੇ ਹਾਂ ਕਿ ਅਗਰ ਤਾਂ ਬੱਚੇ ਨੂੰ ਸਾਨੂੰ ਮਤਲਬ ਇਹੀ ਸੁਣਨ ਚ ਆ ਰਿਹਾ ਕਿ ਹਰ 2 ਘੰਟੇ ਬਾਅਦ ਬੱਚੇ ਨੂੰ ਫੀਡ ਕਰਵਾਉਣੀ ਚਾਹੀਦੀ ਹੈ, ਹਰ 2 ਘੰਟੇ ਬਾਅਦ ਫੀਡ ਕਰਵਾਉਣੀ ਚਾਹੀਦੀ ਹੈ। ਐਸਾ ਵੀ ਹਰ ਕੇਸ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ। ਅਗਰ ਤਾਂ ਤੁਹਾਡਾ ਬੱਚਾ ਸੋ ਰਿਹਾ ਹੈ, ਉਹ ਵੀ ਬਿਲਕੁਲ ਆਰਾਮ ਦੇ ਨਾਲ ਕੰਫਰਟੇਬਲ ਸੁੱਤਾ ਹੋਇਆ ਹੈ, ਤੁਹਾਨੂੰ ਵਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਬੱਚੇ 3 ਤੋਂ 4 ਘੰਟੇ ਤੱਕ ਵੀ ਇੱਕ ਆਪਣੀ ਨੈਪ ਲੈ ਸਕਦੇ ਨੇ, ਬਟ ਤੁਸੀਂ ਕੋਸ਼ਿਸ਼ ਕਰੋ ਕਿ 4 ਘੰਟੇ ਤੋਂ ਵੱਧ ਬੱਚੇ ਨੂੰ ਭੁੱਖਾ ਨਹੀਂ ਰੱਖਣਾ। 4 ਘੰਟੇ ਤੱਕ ਅਗਰ ਬੱਚਾ ਸੋ ਰਿਹਾ ਤਾਂ ਤੁਸੀਂ ਆਰਾਮ ਨਾਲ ਉਸਨੂੰ ਸੌਣ ਦਿਓ। ਫਿਰ ਗੱਲ ਆਉਂਦੀ ਹੈ ਅੱਗੇ ਕਿ ਬੇਬੀ ਦੀ ਮਸਾਜ ਕਦੋਂ ਸਟਾਰਟ ਕਰਨੀ ਚਾਹੀਦੀ ਹੈ। ਬੇਬੀ ਦੀ ਮਸਾਜ ਤੁਸੀਂ ਬੇਬੀ ਦਾ ਜਿਹੜਾ ਨਾੜੂ ਹੁੰਦਾ ਹੈ, ਆਫਟਰ 10 ਡੇਜ਼ ਉਹ ਨਾੜੂ ਜਿਹੜਾ, ਜਿਹਨੂੰ ਅੰਬਿਲਿਕਲ ਕੋਰਡ ਨੂੰ ਕੱਟ ਕਰਦੇ ਆ, ਉਸ ਤੋਂ ਬਾਅਦ ਉਹ ਛੋਟਾ ਜਿਹਾ ਪਾਰਟ ਉਹਦੇ ਬੇਬੀ ਦੇ ਨੇਵਲ ਤੇ ਰਹਿ ਜਾਂਦਾ, ਉਹਨੂੰ ਨਾੜੂ ਬੋਲਦੇ ਆ। 10 ਦਿਨਾਂ ਦੇ ਬਾਅਦ ਉਹ ਇੱਕ ਨੈਚੁਰਲ ਪ੍ਰੋਸੈਸ ਦੇ ਥਰੂ ਆਪੇ ਹੀ ਗਿਰ ਜਾਂਦਾ ਹੈ। ਉਸ ਦੇ ਬਾਅਦ ਤੁਸੀਂ ਬੇਬੀ ਦੀ ਮਾਲਿਸ਼ ਸ਼ੁਰੂ ਕਰ ਸਕਦੇ ਹੋ। ਤੁਸੀਂ ਮਾਲਿਸ਼ ਦੇ ਲਈ ਕਿਸੇ ਐਕਸਪਰਟ, ਜੋ ਦਾਈਆਂ ਮਾਈਆਂ ਅਸੀਂ ਆਪਣੇ ਘਰਾਂ ਵਿੱਚ ਬੁਲਵਾਨੇ, ਉਹਨਾਂ ਕੋਲੋਂ ਵੀ ਕਰਵਾ ਸਕਦੇ ਹੋ। ਔਰ ਅਗਰ ਬੈਸਟ ਪਾਰਟ ਹੈਗਾ ਤਾਂ ਤੁਸੀਂ ਘਰ ਦਾ ਕੋਈ ਮੇਨ ਫੈਮਿਲੀ ਮੈਂਬਰ ਬੱਚੇ ਦੀ ਮਸਾਜ ਕਰ ਸਕਦਾ, ਤੁਸੀਂ ਆਰਾਮ ਨਾਲ ਉਹਨਾਂ ਤੋਂ ਮਸਾਜ ਕਰਵਾ ਸਕਦੇ ਹੋ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਸ ਤੋਂ 2-3 ਦਿਨਾਂ ਦੇ ਵਿੱਚ ਬੱਚੇ ਜਿਹੜੇ ਆ ਆਪਣਾ ਸਟਾਰਟਿੰਗ ਵਾਲਾ weight ਜਿਹੜਾ ਉਹ 10% ਬਾਡੀ weight lose ਕਰਦੇ ਨੇ। ਜਿੱਦਾਂ ਸਾਡੇ ਬੇਬੀ ਦਾ ਬਰਥ ਹੁੰਦਾ ਹੈ, ਬਟ ਜਦੋਂ ਤੁਸੀਂ ਬੇਬੀ ਨੂੰ ਘਰ ਲੈ ਕੇ ਜਾਂਦੇ ਹੋ, ਉਹਦਾ ਜਿਹੜਾ weight ਹੈ ਉਹ ਉਸ ਦੇ ਨਾਲੋਂ ਘੱਟ ਹੋ ਜਾਂਦਾ ਹੈ। ਬਟ ਇਸ ਵਿੱਚ ਵਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। 10% ਬੇਬੀ ਆਪਣਾ ਬਾਡੀ weight lose ਕਰਦੇ ਨੇ, ਬਟ ਇਹ ਬਹੁਤ ਜਲਦੀ ਕਵਰ ਅਪ ਹੋ ਜਾਂਦਾ ਹੈ ਜਦੋਂ ਬੇਬੀਜ਼ ਆਪਣੀ ਫੀਡਿੰਗ ਜਰਨੀ ਪ੍ਰੋਪਰਲੀ ਸਟਾਰਟ ਕਰਦੇ ਨੇ। ਇਸ ਵਿੱਚ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈ। ਅੱਗੇ ਗੱਲ ਕਰਦੇ ਹਾਂ ਕੁਝ ਜ਼ਰੂਰੀ ਵੈਕਸੀਨੇਸ਼ਨਸ, ਜਿਹੜੀਆਂ ਕਿ ਬਰਥ ਦੇ ਜਸਟ ਆਫਟਰ ਹਸਪੀਟਲ ਦੇ ਵਿੱਚ ਹੀ ਬੱਚੇ ਨੂੰ ਦਿੱਤੀਆਂ ਜਾਂਦੀਆਂ ਨੇ ਹਸਪੀਟਲ ਦੇ ਦੁਆਰਾ ਹੀ। ਉਹਦੇ ਵਿੱਚ ਹੈਪੇਟਾਈਟਸ B, BCG, OPV, ਇਹ ਮੇਨ ਇੰਜੈਕਸ਼ਨ ਹੁੰਦੇ ਨੇ ਜਿਹੜੇ ਬੇਬੀਜ਼ ਨੂੰ ਹਸਪੀਟਲ ਦੇ ਵਿੱਚ ਹੀ ਲੱਗਦੇ ਨੇ। ਤੇ ਤੁਹਾਨੂੰ ਮੇਕ ਸ਼ੋਰ ਤੁਸੀਂ ਆਪਣੇ ਡਾਕਟਰ ਦੇ ਨਾਲ ਗੱਲ ਕਰਕੇ ਇਹ ਵੈਕਸੀਨ ਪੂਰੀ ਟਾਈਮਲੀ ਡਨ ਕਰਵਾ ਕੇ ਹੀ ਤੁਸੀਂ ਘਰ ਆਓ।
ਫਿਰ ਅਸੀਂ ਅਕਸਰ ਦੇਖਦੇ ਹਾਂ ਕਿ ਨਿਊ ਬੋਰਨ ਬੇਬੀਜ਼ ਦੇ ਵਿੱਚ jaundice, cradle cap, newborn acne, constipation, spit ups, ਇਦਾਂ ਦੀ ਛੋਟੇ ਛੋਟੇ ਪ੍ਰੋਬਲਮਸ ਜਿਹੜੀਆਂ ਅਸੀਂ ਨਿਊ ਬੋਰਨ ਬੇਬੀਜ਼ ਦੇ ਵਿੱਚ ਦੇਖਦੇ ਹਾਂ। ਬਟ ਇਹਦੇ ਵਿੱਚ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਕੁਝ ਵੀ ਗਲਤ ਨਹੀਂ ਕੀਤਾ ਹੈ। ਤੁਸੀਂ ਇਕੱਲੇ ਨਹੀਂ ਮਾਤਾ ਪਿਤਾ ਹੋ ਜਿਹੜੇ ਇਹ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਬੱਚਿਆਂ ਨੂੰ ਪ੍ਰੋਬਲਮਸ ਆ ਰਹੀਆਂ ਨੇ। ਮੋਸਟਲੀ ਨਵੇਂ ਜੰਮੇ ਬੱਚਿਆਂ ਦੇ ਨਾਲ ਇਹ ਪ੍ਰੋਬਲਮ ਹੁੰਦੀਆਂ ਨੇ। ਬਟ ਸਾਨੂੰ ਇੱਥੇ ਕੀ ਕਰਨਾ ਚਾਹੀਦਾ ਹੈ ਕਿ ਥੋੜਾ ਜਿਹਾ ਇੱਥੇ ਆਪਣੇ ਆਪ ਨੂੰ ਠਹਿਰਾ ਕੇ ਰੱਖਣਾ ਚਾਹੀਦਾ ਹੈ। ਆਪਣੇ ਪੀਡੀਆਟ੍ਰਿਸ਼ੀਅਨ ਦੇ ਨਾਲ ਗੱਲ ਕਰੋ। Over the period of time ਇਹ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਆਪਣੇ ਆਪ ਸੌਰਟ ਹੋ ਜਾਂਦੀਆਂ ਨੇ। ਨੈਕਸਟ ਆਂਦਾ ਹੈ ਬੇਬੀ ਦਾ ਪੂਪ ਪੈਟਰਨ, ਉਹਦੀ ਪੋਟੀ ਦੇ ਨਾਲ ਰਿਲੇਟਡ ਗੱਲ। ਅਗਰ ਤਾਂ ਬੇਬੀ ਕੰਪਲੀਟਲੀ ਮਦਰ ਫੀਡ ਤੇ ਡਿਪੈਂਡ ਕਰਦਾ ਹੈ, ਤੇ ਦੇਖੋ ਜੀ, ਬੱਚਾ ਇੱਕ ਦਿਨ ਦੇ ਵਿੱਚ 7 ਵਾਰੀ ਜਾਂ ਫਿਰ 7 ਦਿਨ ਦੇ ਵਿੱਚ ਇੱਕ ਵਾਰੀ ਵੀ ਉਹ ਪੂਪ ਕਰਦਾ ਹੈ, ਪੋਟੀ ਕਰਦਾ ਹੈ, ਤੇ ਇਹ ਬਿਲਕੁਲ ਨਾਰਮਲ ਗੱਲ ਹੈ। ਤੁਹਾਨੂੰ ਇਹਦੇ ਵਿੱਚ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਬੇਬੀ ਕੋਈ ਡਿਸਕੰਫਰਟ ਫੀਲ ਨਹੀਂ ਕਰ ਰਿਹਾ ਆਫਟਰ 7 ਡੇਜ਼ ਜਾਂ ਇੱਕ ਦਿਨ ਦੇ ਵਿੱਚ 7 ਵਾਰੀ ਪੋਟੀ ਕਰਨ ਤੋਂ ਬਾਅਦ ਵੀ ਉਹ ਨਾਰਮਲ ਹੈ, ਨਾਰਮਲ ਉਹਦਾ ਸਭ ਕੁਝ ਚੱਲ ਰਿਹਾ, ਉਹਦਾ weight gain ਹੋ ਰਿਹਾ ਹੈ, ਤਾਂ ਤੁਹਾਨੂੰ ਇਹਦੇ ਵਿੱਚ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। Over the period of time ਇਹ ਵੀ ਪ੍ਰੋਬਲਮ ਜਿਹੜੀ ਆਪਣੇ ਆਪ ਹੀ ਸੋਲਵ ਹੋ ਜਾਏਗੀ। ਅੱਗੇ ਗੱਲ ਕਰਦੇ ਹਾਂ ਬੇਬੀ ਦੇ ਸਲੀਪਿੰਗ ਪੈਟਰਨ ਬਾਰੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਫਸਟ ਦੇ 1 ਮੰਥ, 2 ਮੰਥ ਤੱਕ, ਇਨਫੈਕਟ 2 ਤੋਂ 2.5 ਮਹੀਨੇ ਤੱਕ ਬੱਚਾ ਜਿਹੜਾ ਮੋਸਟ ਆਫ the time ਜਿਹੜਾ ਆਪਣਾ ਉਹ ਸਲੀਪ ਦੇ ਵਿੱਚ ਹੀ ਸਪੈਂਡ ਕਰਦਾ ਹੈ, ਸਲੀਪ ਦੇ ਵਿੱਚ ਹੀ ਉਹਦਾ ਉਹ ਟਾਈਮ ਨਿਕਲਦਾ ਹੈ। ਤੇ ਸਾਨੂੰ ਬੇਬੀ ਦੀ ਜਿਹੜਾ ਸਲੀਪਿੰਗ ਪੈਟਰਨ ਹੈ, ਉਹਨੂੰ ਅੱਛੀ ਤਰ੍ਹਾਂ ਨੋਟਿਸ ਕਰਨਾ ਚਾਹੀਦਾ ਹੈ। ਉਹਦੇ ਜਿਹੜੇ ਸੌਣ ਦੇ ਤਰੀਕੇ ਦੇ ਉੱਤੇ ਸਾਡਾ ਪੂਰਾ ਧਿਆਨ ਹੋਣਾ ਚਾਹੀਦਾ ਹੈ। ਬੇਬੀ ਨੂੰ ਤੁਸੀਂ ਪਹਿਲੇ 1 ਮੰਥ, ਸਵਾ ਮਹੀਨਾ, ਡੇਢ ਮਹੀਨਾ ਤੱਕ ਅਗਰ ਹੋ ਸਕੇ ਤਾਂ ਉਹਨੂੰ ਤੁਸੀਂ ਸਵੈਡਲ ਕਰਕੇ ਉਹਨੂੰ ਸਵਾਓ। ਸਵੈਡਲਿੰਗ ਨਾਲ ਕੀ ਹੁੰਦਾ ਹੈ ਕਿ ਬੇਬੀ ਆਪਣੇ ਆਪ ਨੂੰ ਇੱਕ ਸਿਕਿਉਰ ਪਲੇਸ ਤੇ ਫੀਲ ਕਰਦਾ ਹੈ। ਜਿੱਦਾਂ ਕਿ ਉਹ ਵੂਮ ਦੇ ਵਿੱਚ ਉਹਦੀ ਪੋਜੀਸ਼ਨ ਹੁੰਦੀ ਹੈ, ਉਹਦੇ ਹੱਥ ਐਦਾਂ ਹੁੰਦੇ ਨੇ, ਉਹਦੀਆਂ ਲੈਗਸ ਨਾਲ ਹੁੰਦੀਆਂ ਨੇ। ਸਵੈਡਲਿੰਗ ਵੀ ਸੇਮ ਉਹੀ ਪੋਜੀਸ਼ਨ ਬੱਚੇ ਨੂੰ ਪ੍ਰੋਵਾਈਡ ਕਰਦੀ ਹੈ। ਪਾਪਾ ਲੋਕ ਹੁੰਦੇ ਨੇ, ਉਹ ਕੀ ਕਰਦੇ ਨੇ, ਬੱਚੇ ਨੂੰ ਆਪਣੀ you know chest ਦੇ ਉੱਤੇ ਲੈ ਕੇ ਸੌਂ ਜਾਂਦੇ ਨੇ। ਬਟ ਇਹ ਬਿਲਕੁਲ ਤੁਹਾਨੂੰ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਸਾਡੀ ਅੱਖ ਲੱਗ ਜਾਂਦੀ ਹੈ, ਅਸੀਂ ਸੋ ਜਾਂਦੇ ਹਾਂ, ਤੇ ਇਦਾਂ ਦੀ ਕੰਡੀਸ਼ਨ ਵਿੱਚ ਕੀ ਹੋ ਸਕਦਾ ਹੈ ਕਿ ਤੁਸੀਂ ਸੋ ਜਾਓ ਤੇ ਕੀ ਹੋਵੇ ਕਿ maybe it can cause the accident with the baby। ਤੇ ਤੁਹਾਨੂੰ ਇਹ ਗੱਲ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ ਕਿ ਉਹਨੂੰ ਆਪਣੀ ਚੈਸਟ ਤੇ ਨਾ ਸੁਲਾਓ। ਬੇਬੀ ਜਦੋਂ ਸੋ ਰਿਹਾ ਹੁੰਦਾ, ਉਹਦੇ ਲਾਗੇ ਕੋਈ ਹੈਵੀ ਬਲੈਂਕਟ ਨਹੀਂ ਹੋਣੇ ਚਾਹੀਦੇ, ਹੈਵੀ ਪਿੱਲੋਜ਼ ਨਹੀਂ ਹੋਣੇ ਚਾਹੀਦੇ। ਇਹ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਬਾਕੀ ਸਾਰੀਆਂ ਚੀਜ਼ਾਂ ਨਾਰਮਲ ਹੁੰਦੀਆਂ ਨੇ, ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਿੱਛੇ ਦੱਸਿਆ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਤੁਸੀਂ over the period of time ਦੇਖੋਗੇ ਕਿ ਆਪਣੇ ਆਪ ਹੀ ਇਹ ਗੱਲਾਂ ਜਿਹੜੀਆਂ ਵਾ ਰਿਕਵਰ ਹੁੰਦੀਆਂ ਜਾਂਦੀਆਂ ਨੇ। ਆਪਣੇ ਆਪ ਨੂੰ ਕਿਸੇ ਵੀ ਚੀਜ਼ ਨੂੰ ਲੈ ਕੇ ਬਲੇਮ ਨਾ ਕਰੋ। ਆਪਣੀ ਪੈਰੈਂਟਿੰਗ ਜਰਨੀ ਨੂੰ ਤੁਸੀਂ ਫੁੱਲ ਇੰਜੋਏ ਕਰੋ, ਬੇਬੀ ਦੇ ਨਾਲ ਹੈਪੀ ਟਾਈਮ ਸਪੈਂਡ ਕਰੋ, ਖੁਸ਼ ਰਹੋ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ ਕਰਿਓ, ਨੀਚੇ ਕਮੈਂਟ ਲੀਵ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਬਹੁਤ ਹੀ ਪਿਆਰੇ ਪਿਆਰੇ ਵੀਡੀਓਜ਼ ਤੁਹਾਡੇ ਲਈ ਹੈਲਪਫੁਲ ਹੋਣ। Thank you.